ਹਾਂਜੀ, ਆਪਾਂ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਿੰਪਲ ਸਲਵਾਰ ਦੀ ਬਿਨਾ ਬੈਲਟ ਤੋਂ। ਸਾਢੇ ਪੈਂਤੀ ਇੰਚ ਲੰਬਾਈ ਆ ਦੇਖੋ ਆਪਣੇ ਕੋਲੇ ਸਲਵਾਰ ਦੀ, ਸਾਢੇ ਸੱਤ ਇੰਚ ਮੂਹਰੀ ਆ, ਢਾਈ ਮੀਟਰ ਕੱਪੜੇ ਦੇ ਵਿੱਚ ਆਪਣੇ ਦੂਰੀ ਲੰਬਾਈ ਦੇ ਵਿੱਚ ਕਿਸ ਤਰ੍ਹਾਂ ਕਟਿੰਗ ਕਰਨੀ ਆ, ਆਓ ਆਪਾਂ ਹੁਣ ਉਹਦੀ ਕਟਿੰਗ ਕਰਦੇ ਆਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਨਾਪਣਾ ਵੀ ਆਪਣੇ ਕੱਪੜਾ ਕਿੰਨਾ ਗਾ। ਹਾਂਜੀ, ਆਪਣੇ ਕੋਲੇ ਦੇਖੋ ਢਾਈ ਮੀਟਰ ਕੱਪੜਾ ਗਾ ਇਹ। ਹੁਣ ਆਪਾਂ ਇਹਦੀ ਕਟਿੰਗ ਕਰਨੀ ਆ, ਕਿਸ ਤਰੀਕੇ ਨਾਲ ਕਟਿੰਗ ਕਰਨੀ ਆ। ਦੇਖੋ, ਤਿੰਨ ਲੰਬਾਈਆਂ ਆਪਣੇ ਕੋਲੇ ਆਉਂਦੀਆਂ ਨਹੀਂ ਹੈਗੀਆਂ, ਕਿਉਂਕਿ ਜੇ ਆਪਾਂ ਨੇ ਬੈਲਟ ਲਗਾਉਣਾ ਹੋਵੇ ਤਾਂ ਆਪਣੀ ਆਰਾਮ ਨਾਲ ਸਾਢੇ ਪੈਂਤੀ ਇੰਚ ਸਲਵਾਰ ਬਣੂਗੀ, ਪਰ ਇਹ ਆਪਾਂ ਨੇ ਬਿਨਾਂ ਬੈਲਟ ਤੋਂ ਬਣਾਉਣੀ ਆ। ਤੁਸੀਂ ਇਹਦੀ ਕਟਿੰਗ ਕਿਸ ਤਰੀਕੇ ਨਾਲ ਕਰੋਗੇ, ਬਹੁਤ ਹੀ ਆਸਾਨ ਤਰੀਕੇ ਦੇ ਵਿੱਚ ਦੱਸ ਰਹੇ ਹਾਂ ਤੁਹਾਨੂੰ ਆਪਾਂ। ਦੇਖੋ, ਕੱਪੜੇ ਨੂੰ ਇਸ ਤਰੀਕੇ ਨਾਲ ਆਪਾਂ ਨੇ ਡਬਲ ਫੋਲਡਿੰਗ ਕਰਿਆ ਹੋਇਆਗਾ, ਇਸ ਤਰ੍ਹਾਂ ਡਬਲ ਫੋਲਡਿੰਗ ਕਰ ਲਾਂਗੇ ਇਹਨੂੰ ਆਪਾਂ। ਦੂਰੀ ਤਹਿ ਦੇ ਵਿੱਚ ਆਪਾਂ ਇਹਨੂੰ ਦੁਬਾਰਾ ਫੇਰ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ। ਬਹੁਤ ਹੀ ਸਿੰਪਲ ਕਟਿੰਗ ਆ, ਦੇਖੋ ਕੋਈ ਇਹਦੇ ਵਿੱਚ ਉਲਝਣ ਵਾਲਾ ਕੰਮ ਕੁਝ ਨਹੀਂ ਹੈਗਾ। ਨਾਰਮਲ ਤਰੀਕੇ ਨਾਲ ਤੁਸੀਂ ਆਮ ਕੱਟ ਸਕਦੇ ਹੋ ਸਲਵਾਰ bina ਬੈਲਟ ਤੋਂ। ਦੇਖੋ, ਆਪਣੇ ਇਸ ਤਰੀਕੇ ਨਾਲ ਕਟਿੰਗ ਕਰ ਲਈ ਇਹਦੀ। ਜੇ ਆਪਾਂ ਇਹਨੂੰ ਕੈਰੇ ਕੁੰਦੇ ਦੇ ਵਿੱਚ ਬਣਾਵਾਂਗੇ ਤਾਂ ਆਪਣੀ ਕੀ ਹੈ ਫਿਰ ਸਲਵਾਰ ਚੱਕੀ ਜਾਂਦੀ ਆ ਜਾਂ ਬਹੁਤ ਹੀ ਛੋਟਾ ਘੇਰਾ ਬਣੂਗਾ। ਹੁਣ ਦੇਖੋ, ਆਪਾਂ ਸਭ ਤੋਂ ਪਹਿਲਾਂ ਮੂਹਰੀ ਸਾਢੇ ਸੱਤ ਆ ਤਾਂ ਆਪਾਂ ਇਹਦਾ ਪੌਂਚਾ ਉਹ ਕਿੰਨਾ ਪਾਉਣਾਗਾ। ਦੇਖੋ, ਸਾਢੇ ਸੱਤ ਇੰਚ ਮੂਹਰੀ ਆ ਆਪਣੀ, ਤਾਂ ਆਪਾਂ ਇਹਦਾ ਸਾਢੇ ਛੇ ਇੰਚ ਪੌਂਚਾ ਪਾਵਾਂਗੇ, ਯਾਨੀ ਕਿ ਤੇਰਾਂ ਇੰਚ ਕਟਾਈ ਦਾ ਪੌਂਚਾ ਪਾਵਾਂਗੇ ਇਸ ਤਰੀਕੇ ਨਾਲ। ਤਾਂ ਆਪਾਂ ਨੇ ਦੋ ਤਿੰਨ ਜਗ੍ਹਾ ਤੇ ਨਿਸ਼ਾਨ ਲਗਾ ਲੈਣੇ ਆ, ਜਿਹਦੇ ਨਾਲ ਆਪਣੀ ਜਮਾ ਬਿਲਕੁਲ ਸਿੱਧੀ ਕਟਿੰਗ ਹੋ ਜੂਗੀ। ਇੱਥੋਂ ਆਪਾਂ ਇਹਨੇ ਕਟਿੰਗ ਕਰਤੀ। ਹੁਣ ਸਭ ਤੋਂ ਪਹਿਲਾਂ ਆਪਾਂ ਪੌਂਚੇ ਰੈਡੀ ਕਰਕੇ ਇਹਦੇ ਅੱਗੇ ਰੱਖਾਂਗੇ। ਦੇਖੋ, ਇਸ ਤਰੀਕੇ ਨਾਲ ਇਹਨੂੰ ਆਪਾਂ ਨੇ ਰੱਖ ਲਿਆ। ਹਾਂਜੀ, ਦੇਖੋ ਹੁਣ ਆਪਾਂ ਨੇ ਪੌਂਚੇ ਦੀ ਕਟਾਈ ਕੱਟਣੀ ਆ, ਬਾਲੇ ਵੀ ਕਹਿ ਦੇਣਾ। ਦੇਖੋ, ਇਹਨੂੰ ਆਪਾਂ ਸਾਢੇ ਪੈਂਤੀ ਇੰਚ ਲੰਬਾਈ ਆ, ਢਾਈ ਇੰਚ ਆਪਾਂ ਨੇ ਵੱਧ ਪਾ ਕੇ ਕੱਟਣਾ ਹੋਊਗਾ ਸਿਰਫ, ਕੋਈ ਸਾਢੇ ਛੇ ਇੰਚ ਉੱਪਰ ਨਹੀਂ, ਕਿਉਂਕਿ ਆਪਾਂ ਨੇ ਇਹਦੀ ਬੈਲਟ ਵਗੈਰਾ ਕੁਝ ਨਹੀਂ ਲਗਾਉਣਾ। ਤਾਂ ਆਪਾਂ ਨੇ ਇਸ ਤਰ੍ਹਾਂ ਉੱਪਰੋਂ ਨਾਪਾਂਗੇ ਇੰਚੀ ਟੇਪ ਦੇ ਨਾਲ। ਸਾਢੇ ਪੈਂਤੀ ਇੰਚ ਲੰਬਾਈ ਆ, ਢਾਈ ਇੰਚ ਆਪਾਂ ਨੇ ਵਿੱਚ ਪਾਉਣੇ ਆ, ਤਾਂ ਅਠੱਤੀ ਇੰਚ ਤੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਦੇਖੋ, ਅਠੱਤੀ ਇੰਚ ਤੇ ਆਪਾਂ ਨੇ ਨਿਸ਼ਾਨ ਲਗਾ ਲਿਆ ਇਸ ਤਰੀਕੇ ਨਾਲ। ਹੁਣ ਇਹਦੀ ਆਪਾਂ ਕਟਿੰਗ ਕਰ ਦੇਣੀ ਹੈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡਿੰਗ ਕਰਾਂਗੇ, ਡਬਲ ਫੋਲਡਿੰਗ ਕਰਕੇ ਇਹਨੂੰ ਆਪਾਂ ਸਾਹਮਣੇ ਰੱਖ ਲਾਂਗੇ। ਹੁਣ ਜਿਹੜਾ ਆਪਾਂ ਨੇ ਜਿਹਦੇ ਨਾਲੋਂ ਪੌਂਚੇ ਉਤਾਰੇ, ਆਹ ਕੱਪੜੇ ਨੂੰ ਲਵਾਂਗੇ। ਦੇਖੋ, ਇਸ ਤਰੀਕੇ ਨਾਲ ਕੰਨੀਆਂ ਨੂੰ ਆਪਾਂ ਇਸ ਤਰੀਕੇ ਨਾਲ ਫੜ ਕੇ ਸਾਹਮਣੇ ਆਪਾਂ ਨਿਸ਼ਾਨ ਲਗਾਵਾਂਗੇ। ਦੇਖੋ, ਤੇਰਾਂ ਇੰਚ ਤੇ ਆਪਾਂ ਨੇ ਆਹ ਲਗਾਇਆ ਸੀ। ਹੁਣ ਆਪਾਂ ਨੂੰ ਇਹਦੇ ਵਿੱਚੋਂ ਮੂਰੀ ਲੈਣੀ ਪਊ, ਕਿਉਂਕਿ ਸਾਢੇ ਸੱਤ ਇੰਚ ਆਪਣੀ ਮੂਰੀ ਆ। ਤਾਂ ਤੁਸੀਂ ਇਹ ਜਦੋਂ ਵੀ ਮੂਰੀ ਲੈਣੀ ਹੁੰਦੀ ਹੈ, ਦੇਖੋ ਜਿਹੜਾ ਕੰਨੀਆਂ ਦੇ ਵਿੱਚ ਮਾਰਜਨ ਦਿੰਦੇ ਹੋਗੇ, ਤਾਂ ਤੁਸੀਂ ਕੰਨੀਆਂ ਦਾ ਚੜਾਅ ਇਸ ਤਰੀਕੇ ਨਾਲ ਇਹਦੇ ਉੱਪਰ ਕਰ ਲੈਣਾਗਾ। ਕਟਿੰਗ ਕਰਨ ਵੇਲੇ ਤੁਹਾਨੂੰ ਈਜ਼ੀ ਹੋਊਗਾ, ਦੇਖੋ ਉਲਝਣ ਨਹੀਂ ਹੋਊ ਕੋਈ ਵੀ। ਸਾਢੇ ਸੱਤ ਇੰਚ ਦੇਖੋ ਮੂਰੀ ਕੱਟਣੀ ਆਪਾਂ ਨੇ, ਕਟਾਈ ਦੀ ਤਿਆਰ ਰੱਖਣੀ ਆ ਮੰਨ ਲਓ ਰੈਡੀ, ਤਾਂ ਆਪਾਂ ਨੇ ਸਾਢੇ ਅੱਠ ਇੰਚ ਤੇ ਨਿਸ਼ਾਨ ਲਗਾਵਾਂਗੇ ਇਸ ਤਰੀਕੇ ਨਾਲ। ਹੁਣ ਆਏ ਦੇਖੋ ਵੀ ਤੁਸੀਂ ਆਪਣੇ ਕੋਲੇ ਢਾਈ ਇੰਚ ਆਪਾਂ ਨੇ ਐਕਸਟਰਾ ਲੈਤਾਗਾ।
ਢਾਈ ਇੰਚ ਆਪਾਂ ਨੇ ਆਹ ਚੀਜ਼ ਐਕਸਟਰਾ ਲਿੱਤੀ ਹੈ ਕੁੰਦਿਆਂ ਦੇ ਵਿੱਚੋਂ। ਇੱਥੇ ਆਪਾਂ ਨੇ ਮਾਰਕ ਕਰ ਲਿਆ, ਇੱਥੇ ਆਪਾਂ ਕੱਟ ਵੀ ਲਗਾ ਲਾਂਗੇ। ਦੇਖੋ, ਆਪਣੇ ਕੋਲੇ ਪਿੱਛੇ ਕੱਪੜਾ ਬਚ ਗਿਆ ਤੇ ਆਪਣੀ ਝੋਲੀ ਵੀ ਨਿਕਲੂਗੀ। ਤਾਂ ਆਪਣੇ ਢਾਈ ਇੰਚ ਤੇ ਦੇਖੋ ਕੱਟ ਲਗਾ ਲਿਆ। ਇਸੇ ਤਰ੍ਹਾਂ ਹੀ ਆਪਾਂ ਨੇ ਇੱਕ ਸਾਈਡ ਮਿਣ ਕੇ ਇਧਰੋਂ ਲਗਾਇਆ, ਹੁਣ ਦੂਸਰੇ ਕੋਨੇ ਤੋਂ ਪਕੜ ਕੇ ਆਪਾਂ ਦੂਸਰੀ ਸਾਈਡ ਵੱਲ ਜਾਵਾਂਗੇ। ਆਹ ਕੋਨੇ ਤੋਂ ਦੇਖੋ ਆਪਾਂ ਨੇ ਇੱਧਰ ਨਿਸ਼ਾਨ ਲਗਾਇਆ, ਹੁਣ ਆਪਾਂ ਇਸ ਸਿਰੇ ਤੋਂ ਮਿਣ ਕੇ ਇੱਧਰ ਨੂੰ ਲੈ ਕੇ ਜਾਵਾਂਗੇ। ਤੁਸੀਂ ਐਂਚੀ ਟੇਪ ਨਾਲ ਵੀ ਮਿਣ ਸਕਦੇ ਹੋ ਤੇ ਸਾਹਮਣੇ ਆਪਣੇ ਕਟਿੰਗ ਕਰਕੇ ਰੱਖਿਆ ਹੋਇਆ ਪੌਂਚਾ ਤੁਸੀਂ ਉਹਦੇ ਨਾਲ ਨਾਪ ਕੇ ਇਸ ਤਰੀਕੇ ਨਾਲ ਕੱਟ ਲਗਾ ਲਓਗੇ। ਢਾਈ ਇੰਚ ਦੇ ਹੀ ਆਪਾਂ ਨੇ ਇੱਧਰ ਕੱਟ ਲਗਾਉਣਾ। ਦੇਖੋ, ਢਾਈ ਇੰਚ ਦਾ ਆਪਾਂ ਨੇ ਕੱਟ ਇੱਧਰ ਲਗਾ ਲਿਆ, ਢਾਈ ਇੰਚ ਦਾ ਉੱਧਰ ਲਗਾ ਲਿਆ। ਤੁਸੀਂ ਇਸ ਤਰੀਕੇ ਨਾਲ ਪਕੜੋਗੇ, ਕੋਈ ਨਿਸ਼ਾਨ ਲਗਾਉਣ ਦੀ ਸੈਂਟਰ ਦੇ ਵਿੱਚ ਜ਼ਰੂਰਤ ਨਹੀਂ। ਇੱਥੋਂ ਪਕੜ ਕੇ ਤੁਸੀਂ ਇਸ ਤਰ੍ਹਾਂ ਰੇਵ ਕਰ ਲਓਗੇ। ਆ ਦੇਖੋ, ਹੁਣ ਇਹਨੂੰ ਆਪਾਂ ਇੱਥੋਂ ਸੈਂਟਰ ਦੇ ਵਿੱਚੋਂ ਕਟਿੰਗ ਕਰ ਦਾਂਗੇ। ਇਹਨੂੰ ਪੱਲੇ ਨੂੰ ਬਲਦਾ ਕੇ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ। ਹੁਣ ਇਹਦਾ ਆਪਾਂ ਨੇ ਕੱਢਣਾ ਹੋਊਗਾ ਆਸਨ। ਦੇਖੋ, ਆਮ ਆਪਾਂ ਆਸਨ ਜਿਹੜੀ ਬੈਲਟ ਵਾਲੀ ਸਲਵਾਰ ਹੁੰਦੀ ਹੈ ਉਹਦਾ ਦਸ ਇੰਚ ਆਸਨ ਕੱਢਦੇ ਹੁੰਦੇ ਆ। ਇਹਦਾ ਆਸਨ ਤੁਸੀਂ ਕਿਸ ਤਰੀਕੇ ਨਾਲ, ਆਮ ਆਪਾਂ ਨਾਰਮਲ ਪੰਦਰਾਂ, ਸਾਢੇ ਪੰਦਰਾਂ ਕੱਢਦੇ ਹੁੰਦੇ ਆ ਜਾਂ ਸੋਲਾਂ ਕੱਢਦੇ ਹੁੰਦੇ ਆ, ਪਰ ਇਹਨਾਂ ਦੇ ਬੰਨ ਉੱਪਰ ਹੋਣ ਕਾਰਨ ਆਪਾਂ ਨੂੰ ਸਤਾਰਾਂ ਇੰਚ ਕਟਾਈ ਦਾ ਆਸਨ ਦੀ ਕਟਿੰਗ ਕਰਨੀ ਪਊਗੀ। ਤਾਂ ਆਪਾਂ ਇਹਦੇ ਸਤਾਰਾਂ ਇੰਚ ਆਸਨ ਕੱਟਾਂਗੇ। ਇਹ ਆਸਨ ਵੱਡਾ ਪਹਿਨਦੇ ਨੇ। ਆਮ ਆਪਾਂ ਸਲਵਾਰਾਂ ਜੇ ਬਣਾਉਂਦੇ ਰਹਿੰਦੇ ਆ, ਸਾਢੇ ਪੰਦਰਾਂ, ਸੋਲਾਂ ਇੰਚ ਦੀ ਕਟਾਈ ਦੇ ਵਿੱਚ ਆਸਨ ਕੱਟਿਆ ਜਾਂਦਾ ਹੈਗਾ। ਇਹਨਾਂ ਦੇ ਆਪਾਂ ਇੱਕ ਇੰਚ ਵੱਧ ਪਾਵਾਂਗੇ। ਆ ਦੇਖੋ, ਹੁਣ ਤੁਹਾਨੂੰ ਘੇਰਾ ਮਿਣ ਕੇ ਦਿਖਾਵਾਂਗੇ ਇਹਦਾ ਵੀ ਤਿਆਰ ਘੇਰਾ ਦੂਰੀ ਲੰਬਾਈ ਦੇ ਵਿੱਚ ਕਿੰਨੇ ਇੰਚ ਰੈਡੀ ਰਹਿ ਜਾਊਗਾ। ਜਿਹੜੀ ਉੱਤੋਂ ਆਪਾਂ ਨੇ ਥੋੜੀ ਬਹੁਤੀ ਫਿਨਿਸ਼ਿੰਗ ਕਰਨੀ ਹੁੰਦੀ ਹੈ, ਉਹ ਆਪਾਂ ਇਸ ਤਰੀਕੇ ਨਾਲ ਉੱਪਰੋਂ ਫਿਨਿਸ਼ਿੰਗ ਇਹਦੀ ਕਰ ਸਕਦੇ ਹਾਂ, ਕਿਉਂਕਿ ਆਪਾਂ ਨੂੰ ਜਦੋਂ ਨੇਫਾ ਬਣਾਉਣਾ ਹੋਊਗਾ ਇਹਦੇ ਉੱਪਰ ਤਾਂ ਕੋਈ ਪ੍ਰੋਬਲਮ ਨਹੀਂ ਆਊਗੀ, ਰੇਬ ਵਗੈਰਾ ਨਹੀਂ ਹੋਊਗਾ। ਹੁਣ ਤੁਹਾਨੂੰ ਆਪਾਂ ਮਿਣ ਕੇ ਦਿਖਾਉਣੇ ਆ ਵੀ ਕਿੰਨੇ ਇੰਚ ਆਪਣਾ ਘੇਰਾ ਇਹਦਾ ਰੈਡੀ ਰਹੂਗਾ। ਦੇਖੋ, ਤੇਰਾਂ ਇੰਚ ਆਪਾਂ ਨੇ ਉਹ ਲੈਤਾ ਤਾਂ ਸਾਢੇ ਛੇ ਇੰਚ ਆਪਾਂ ਇਸ ਤਰੀਕੇ ਨਾਲ ਕੰਨੀਆਂ ਦੇ ਉੱਪਰ ਰੱਖ ਕੇ ਲਾ ਲਾਂਗੇ। ਆ ਦੇਖੋ ਜੀ, ਅਠਾਈ, ਛਪੰਜਾ ਇੰਚ ਘੇਰਾ ਆਪਣਾ ਇਸ ਤਰ੍ਹਾਂ ਡਬਲ ਲੰਬਾਈ ਦੇ ਵਿੱਚ ਬਣ ਕੇ ਰੈਡੀ ਹੋ ਜਾਊਗਾ। ਇੰਨਾ ਘੇਰਾ ਆਪਣਾ ਬਣ ਕੇ ਰੈਡੀ ਹੋ ਜਾਊਗਾ ਸਿੱਧੀ ਸਲਵਾਰ ਦਾ। ਦੂਰੀ ਲੰਬਾਈ ਦੇ ਵਿੱਚ ਕੋਈ ਆਪਾਂ ਨੂੰ ਆਸਨ ਪਾਉਣ ਦੀ ਜ਼ਰੂਰਤ ਨਹੀਂ ਪਏਗੀ। ਇਹ ਸੀ ਸਿੰਪਲ ਜੀ ਆਪਣੀ ਸਲਵਾਰ ਦੀ ਕਟਿੰਗ ਬਿਨਾ ਬੈਲਟ ਤੋਂ। ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।